ਮਾਰੂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਰਨ ਕਮਲ ਹਿਰਦੈ ਨਿਤ ਧਾਰੀ, ਗੁਰ ਪੂਰਾ ਖਿਨ ਖਿਨ ਨਮਸਕਾਰੀ। ਤਨ ਮਨ ਅਰਪ ਧਰੀ ਸਭ ਆਗੈ, ਜਗ ਮਹਿ ਨਾਮ ਸੁਹਾਵਨਾ। ਸੋ ਠਾਕੁਰ ਕਿਉ ਮਨਹੁ ਵਿਸਾਰੀ, ਜੀਉ ਪਿੰਡ ਦੇ ਸਾਜ ਸਵਾਰੀ। ਸਾਸ ਗਰਾਸ ਸਮਾਲੇ ਕਰਤਾ, ਕੀਤਾ ਆਪਣਾ ਪਾਵਨਾ। ਜਾਂ ਤੇ ਬਿਰਥਾ ਕੋਊ ਨਾਹੀ, ਆਠ ਪਹਿਰ ਹਰ ਰਖ ਮਨ ਮਾਹੀ। ਸਾਧ ਸੰਗ ਭਜ ਅਚੁੱਤ ਸੁਆਮੀ, ਦਰਗਹਿ ਸੋਭਾ ਪਾਵਨਾ। ਚਾਰ ਪਦਾਰਥ ਅਸ਼ਟ ਦਸਾਂ ਸਿੱਧ, ਨਾਮ ਨਿਧਾਨ ਸਹਿਜ ਸੁਖ ਨਉ ਨਿਧ। ਸਰਬ ਕਲਿਆਣ ਜੇ ਮਨ ਮਹਿ ਚਾਹੈ, ਮਿਲ ਸਾਧੂ ਸੁਆਮੀ ਰਾਮ ਨਾਮ। ਸਾਸਤ ਸਿਮਰਤ ਬੇਦ ਵਖਾਣੀ, ਜਨਮ ਪਦਾਰਥ ਜੀਤ ਪਰਾਣੀ। ਕਾਮ ਕ੍ਰੋਧ ਨਿੰਦਾ ਪਰਹਰੀਐ, ਹਰ ਰਸਨਾ ਨਾਨਕ ਗਾਵਨਾ। ਜਿਸ ਰੂਪ ਨ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜੋ ਜੋ ਜਪੈ ਸੋਈ ਵਡ ਭਾਗੀ, ਬਹੁੜ ਨਾ ਜੋਨੀ ਪਾਵਨਾ। ਜਿਸਨੁ ਬਿਸਰੈ ਪੁਰਖ ਵਿਧਾਤਾ, ਜਲਤਾ ਫਿਰੈ ਰਹੈ ਨਿਤ ਤਾਤਾ। ਅਕਿਰਤ ਘਨੈ ਕਉ ਰਖੈ ਨ ਕੋਈ, ਨਰਕ ਘੋਰ ਮਹਿ ਪਾਵਨਾ। ਜੀਉ ਪ੍ਰਾਨ ਤਨ ਧਨ ਜਿਨ ਸਾਜਿਆ, ਮਾਤ ਗਰਭ ਮਹਿ ਰਾਖ ਨਿਵਾਜਿਆ। ਤਿਸ ਸਿਉ ਪ੍ਰੀਤ ਛਾਡ ਅਨ ਰਾਤਾ, ਕਾਹੂ ਸਿਰੈ ਨ ਲਾਵਨਾ। ਧਾਰ ਅਨੁਗ੍ਰਹ ਸੁਆਮੀ ਮੇਰੇ, ਘਟ ਘਟ ਵਸੇ ਸਭਨ ਕੈ ਨੇਰੇ। ਹਾਥ ਹਮਾਰੈ ਕਛੁਐ ਨਾਹੀ, ਜਿਸ ਜਨ ਆਏ ਤਿਸੈ ਜਨਾਵਨਾ। ਜਾਂ ਕੈ ਮਸਤਕ ਧੁਰ ਲੇਖ ਪਾਇਆ, ਤਿਸ ਹੀ ਪੁਰਖ ਨ ਵਿਆਪੈ ਮਾਇਆ। ਨਾਨਕ ਦਾਸ ਸਦਾ ਸਰਨਾਈ, ਦੂਸਰ ਲਵੈ ਨ ਲਾਵਨਾ। ਆਗਿਆ ਦੂਖ ਸੂਖ ਸਭ ਕੀਨੇ, ਅੰਮ੍ਰਿਤ ਨਾਮ ਬਿਰਲੈ ਹੀ ਚੀਨੇ। ਤਾਂ ਕੀ ਕੀਮਤ ਕਹਿਨ ਨ ਜਾਈ, ਜਤ ਕਤ ਉਹੀ ਸਮਾਵਨਾ। ਸੋਈ ਭਗਤ ਸੋਈ ਵੱਡ ਦਾਤਾ, ਸੋਈ ਪੂਰਨ ਪੁਰਖ ਵਿਧਾਤਾ। ਬਾਲ ਸਹਾਈ ਸੋਈ ਤੇਰਾ, ਜੋ ਤੇਰੇ ਮਨ ਭਾਵਨਾ। ਮਿਰਤ ਦੂਖ ਸੂਖ ਲੇਖ ਪਾਏ, ਤਿਲ ਨਹੀਂ ਬਧੇ ਘਟਹਿ ਨਾ ਘਟਾਏ। ਸੋਈ ਹੋਏ ਜੇ ਕਰਤੇ ਭਾਵੈ, ਕਹਿ ਕੈ ਆਪ ਵੰਝਾਵਨਾ।
ਅੰਧਕੂਪ ਤੇ ਸੇਈ ਕਾਢੇ, ਜਨਮ ਜਨਮ ਕੇ ਟੂਟੇ ਗਾਂਢੇ। ਕਿਰਪਾ ਧਾਰ ਰਖੇ ਕਰ ਆਪਣੇ, ਮਿਲ ਸਾਧੂ ਗੋਬਿੰਦ ਧਿਆਵਨਾ। ਤੇਰੀ ਕੀਮਤ ਕਹਿ ਨ ਜਾਈ, ਅਚਰਜ ਰੂਪ ਵੱਡੀ ਵਡਿਆਈ। ਭਗਤ ਦਾਨ ਮੰਗੈ ਜਨ ਤੇਰਾ, ਨਾਨਕ ਬਲ ਬਲ ਜਾਵਨਾ। ਮਾਰੂ ਵਾਰ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਵਿਣ ਗਾਹਕ ਗੁਣ ਵੇਚੀਐ, ਤਉ ਗੁਣ ਸਹਿਗੋ ਜਾਏ। ਗੁਣ ਕਾ ਗਾਹਕ ਜੇ ਮਿਲੈ, ਤਉ ਗੁਣ ਲਾਖ ਵਿਕਾਏ। ਗੁਣ ਤੇ ਗੁਣ ਮਿਲ ਪਾਈਐ, ਜੇ ਸਤਿਗੁਰ ਮਾਹਿ ਸਮਾਏ। ਮੋਲ ਅਮੋਲ ਨ ਪਾਈਐ, ਵਣਜ ਨ ਲੀਜੈ ਹਾਟ। ਨਾਨਕ ਪੂਰਾ ਤੋਲ ਹੈ, ਕਬਹੂ ਨਾ ਹੋਵੈ ਘਾਟ। ਮਹੱਲਾ ਚੌਥਾ। ਨਾਮ ਵਿਹੂਣੇ ਭਰਮਸੈ, ਆਵੇਹ ਜਾਵੇਹ ਨੀਤ। ਇਕ ਬਾਂਧੇ ਇਕ ਢੀਲਿਆ, ਇਕ ਸੁਖੀਏ ਹਰ ਪ੍ਰੀਤ। ਨਾਨਕ ਸੱਚਾ ਮਨ ਲੈ, ਸੱਚ ਕਰਨੀ ਸੱਚ ਰੀਤ। ਪੌੜੀ। ਗੁਰ ਤੇ ਗਿਆਨ ਪਾਇਆ, ਅਤ ਖੜਗ ਕਰਾਰਾ। ਦੂਜਾ ਭ੍ਰਮ ਗੜ ਕਟਿਆ, ਮੋਹ ਲੋਭ ਅਹੰਕਾਰਾ। ਹਰ ਕਾ ਨਾਮ ਮਨ ਵਸਿਆ, ਗੁਰ ਸ਼ਬਦ ਵਿਚਾਰਾ। ਸਾਚ ਸੰਜਮ ਮਤ ਊਤਮਾ, ਹਰ ਲਗਾ ਪਿਆਰਾ। ਸਭ ਸਚੋ ਸੱਚ ਵਰਤਦਾ, ਸਾਚ ਸਿਰਜਣਹਾਰਾ। ਸ਼ਲੋਕ ਮਹੱਲਾ ਤੀਜਾ। ਕੇਦਾਰਾ ਰਾਗਾਂ ਵਿੱਚ ਜਾਣੀਐ ਭਾਈ, ਸ਼ਬਦੇ ਕਰੇ ਪਿਆਰ। ਸਤ ਸੰਗਤ ਸਿਉ ਮਿਲਦੋ ਰਹੈ, ਸੱਚੇ ਧਰੇ ਪਿਆਰ। ਵਿੱਚੋਂ ਮਲ ਕਟੇ ਆਪਣੀ, ਕੁੱਲਾਂ ਕਾ ਕਰੇ ਉਧਾਰ। ਗੁਣਾ ਕੀ ਰਾਸ ਸੰਗ੍ਰਹਿ, ਅਵਗਣ ਕੱਢੈ ਵਿਡਾਰ। ਨਾਨਕ ਮਿਲਿਆ ਸੋ ਜਾਣੀਐ, ਗੁਰੂ ਨ ਛੋਡੈ ਆਪਣਾ, ਦੂਜੈ ਨਾ ਧਰੇ ਪਿਆਰ। ਮਹੱਲਾ ਚੌਥਾ। ਸਾਗਰ ਦੇਖੋ ਡਰ ਮਰੋ, ਭੈ ਤੇਰੈ ਡਰ ਨਾਹੀ। ਗੁਰ ਕੈ ਸ਼ਬਦ ਸੰਤੋਖੀਆ, ਨਾਨਕ ਬਿਗਸਾ ਨਾਈ। ਮਹੱਲਾ ਚੌਥਾ। ਚੜ ਬੋਹਿਥੈ ਚਾਲ ਸੋ ਸਾਗਰ ਲਹਿਰੀ ਦੇ, ਠਾਕ ਨ ਸੱਚੈ ਬੋਹਿਥੈ ਜੇ ਗੁਰ ਧੀਰਕ ਦੇ। ਤਿਤ ਦਰ ਜਾਏ ਉਤਾਰੀਆ, ਗੁਰ ਦਿਸੈ ਸਾਵਧਾਨ। ਨਾਨਕ ਨਦਰੀ ਪਾਈਐ, ਦਰਗਹਿ ਚੱਲੈ ਮਾਨ। ਪੌੜੀ।
ਨਿਹਕੰਟਕ ਰਾਜ ਭੁੰਚ ਤੂੰ ਗੁਰਮੁਖ ਸੱਚ ਕਮਾਈ। ਸੱਚੈ ਤਖਤ ਬੈਠਾ ਨਿਆਉ ਕਰ, ਸਤ ਸੰਗਤ ਮੇਲ ਮਿਲਾਈ। ਸੱਚਾ ਉਪਦੇਸ ਹਰ ਜਾਪਨਾ, ਹਰ ਸਿਉ ਬਣ ਆਈ। ਐਥੈ ਸੁਖ ਦਾਤਾ ਮਨ ਵਸੈ, ਅੰਤ ਹੋਏ ਸਖਾਈ। ਹਰ ਸਿਉ ਪ੍ਰੀਤ ਊਪਜੀ, ਗੁਰ ਸੋਝੀ ਪਾਈ। ਸ਼ਲੋਕ ਮਹੱਲਾ ਪਹਿਲਾ। ਭੂਲੀ ਭੂਲੀ ਮੈਂ ਫਿਰੀ, ਪਾਦਰ ਕਹੈ ਨ ਕੋਏ। ਪੂਛੋ ਜਾਏ ਸਿਆਣਿਆ, ਦੁਖ ਕਾਟੈ ਮੇਰਾ ਕੋਏ। ਸਤਿਗੁਰ ਸਾਚਾ ਮਨ ਵਸੈ, ਸਾਜਨ ਉਤ ਹੀ ਠਾਏ। ਨਾਨਕ ਮਨ ਤ੍ਰਿਪਤਾਸੀਐ, ਸਿਫਤੀ ਸਾਚੈ ਨਾਏ। ਮਹੱਲਾ ਤੀਜਾ। ਆਪੇ ਕਰਨੀ ਕਾਰ ਆਪ, ਆਪੇ ਕਰੇ ਰਜਾਏ। ਆਪੇ ਕਿਸ ਹੀ ਬਖਸ਼ ਲਏ, ਆਪੇ ਕਾਰ ਕਮਾਏ। ਨਾਨਕ ਚਾਨਣ ਗੁਰ ਮਿਲੇ, ਦੁਖ ਬਿਖ ਜਾਲੀ ਨਾਏ। ਪੌੜੀ। ਮਾਇਆ ਵੇਖ ਨਾ ਭੁੱਲ, ਤੂੰ ਮਨਮੁਖ ਮੂਰਖਾ। ਚੱਲਦਿਆਂ ਨਾਲ ਨਾ ਚੱਲਈ, ਸਭ ਝੂਠ ਦਰਬ ਲੱਖਾ। ਅਗਿਆਨੀ ਅੰਧ ਨ ਬੂਝਈ, ਸਿਰ ਉਪਰ ਜਮ ਖੜਗ ਕਲਖਾ। ਗੁਰ ਪ੍ਰਸਾਦੀ ਉਬਰੇ, ਜਿਨ ਹਰ ਰਸ ਚਖਾ। ਆਪ ਕਰਾਏ ਕਰੇ ਆਪ, ਆਪੇ ਹਰ ਰਖਾ। ਸ਼ਲੋਕ ਮਹੱਲਾ ਤੀਜਾ। ਜਿਨਾ ਗੁਰ ਨਹੀਂ ਭੇਟਿਆ, ਭੈ ਕੀ ਨਾਹੀ ਬਿੰਦ। ਆਵਨ ਜਾਵਨ ਦੁਖ ਘਣਾ, ਕਦੇ ਨ ਚੂਕੈ ਚਿੰਦ। ਕਾਪੜ ਜਿਵੈ ਪਛੋੜੀਐ, ਘੜੀ ਮਹੁਤ ਘੜੀਆਲ। ਨਾਨਕ ਸੱਚੇ ਨਾਮ ਬਿਨ, ਸਿਰੋ ਨ ਚੁੱਕੈ ਜੰਜਾਲ। ਮਹੱਲਾ ਤੀਜਾ। ਤ੍ਰਿਭਵਨ ਢੂੰਡੀ ਸੱਜਣਾ, ਹਉ ਮੈਂ ਬੁਰੀ ਜਗਤ। ਨਾ ਝੁਰ ਹੀਅੜੇ ਸੱਚ ਚਉ, ਨਾਨਕ ਸੱਚੋ ਸੱਚ। ਪੌੜੀ। ਗੁਰਮੁਖ ਆਪੇ ਬਖਸ਼ਿਓਨ, ਹਰ ਨਾਮ ਸਮਾਣੇ। ਆਪੇ ਭਗਤੀ ਲਾਇਓਨ, ਗੁਰ ਸ਼ਬਦ ਨੀਸ਼ਾਨੇ। ਸਨਮੁਖ ਸਦਾ ਸੋਹਣੇ, ਸੱਚੈ ਦਰ ਜਾਣੇ। ਐਥੈ ਓਥੈ ਮੁਕਤ ਹੈ, ਜਿਨ ਰਾਮ ਪਛਾਣੇ। ਧੰਨ ਧੰਨ ਸੇ ਜਨ, ਜਿਨ ਹਰ ਸੇਵਿਆ, ਤਿਨ ਹਉ ਕੁਰਬਾਣੀ। ਸ਼ਲੋਕ ਮਹੱਲਾ ਪਹਿਲਾ। ਮਹਿਲ ਕੁਚੱਜੀ ਮੜਵੜੀ, ਕਾਲੀ ਮਨਹੁ ਕੁਸੁੱਧ।
ਜੇ ਗੁਣ ਹੋਵਨ ਤਾਂ ਪਿਰ ਰਵੈ, ਨਾਨਕ ਅਵਗੁਣ ਮੁੰਦ। ਮਹੱਲਾ ਪਹਿਲਾ। ਸਾਚ ਸੀਲ ਸਚ ਸੰਜਮੀ ਸਾ ਪੂਰੀ ਪਰਵਾਰ, ਨਾਨਕ ਅਹਨਿਸ ਸਦਾ ਭਲੀ ਪਿਰ ਕੈ ਹੇਤ ਪਿਆਰ। ਪਉੜੀ। ਆਪਣਾ ਆਪ ਪਛਾਣਿਆ, ਨਾਮ ਨਿਧਾਨ ਪਾਇਆ, ਕਿਰਪਾ ਕਰ ਕੈ ਆਪਣੀ ਗੁਰ ਸ਼ਬਦ ਮਿਲਾਇਆ। ਗੁਰ ਕੀ ਬਾਣੀ ਨਿਰਮਲੀ, ਹਰ ਰਸ ਪੀਆਇਆ। ਹਰ ਰਸ ਜਿਨੀ ਚਾਖਿਆ, ਅਨ ਰਸ ਠਾਕ ਰਹਾਇਆ। ਹਰ ਰਸ ਪੀ ਸਦਾ ਤ੍ਰਿਪਤ ਭਏ, ਫਿਰ ਤ੍ਰਿਸ਼ਨਾ ਭੁਖ ਗਵਾਇਆ। ਮਾਰੂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਰਨ ਕਮਲ ਹਿਰਦੈ ਨਿਤ ਧਾਰੀ, ਗੁਰ ਪੂਰਾ ਖਿਨ ਖਿਨ ਨਮਸਕਾਰੀ। ਤਨ ਮਨ ਅਰਪ ਧਰੀ ਸਭ ਆਗੈ, ਜਗ ਮਹਿ ਨਾਮ ਸੁਹਾਵਨਾ। ਸੋ ਠਾਕੁਰ ਕਿਉ ਮਨਹੁ ਵਿਸਾਰੀ, ਜੀਉ ਪਿੰਡ ਦੇ ਸਾਜ ਸਵਾਰੀ। ਸਾਸ ਗਰਾਸ ਸਮਾਲੇ ਕਰਤਾ, ਕੀਤਾ ਆਪਣਾ ਪਾਵਨਾ। ਜਾਂ ਤੇ ਬਿਰਥਾ ਕੋਊ ਨਾਹੀ, ਆਠ ਪਹਿਰ ਹਰ ਰਖ ਮਨ ਮਾਹੀ। ਸਾਧ ਸੰਗ ਭਜ ਅਚੁੱਤ ਸੁਆਮੀ, ਦਰਗਹਿ ਸੋਭਾ ਪਾਵਨਾ। ਚਾਰ ਪਦਾਰਥ ਅਸ਼ਟ ਦਸਾਂ ਸਿੱਧ, ਨਾਮ ਨਿਧਾਨ ਸਹਿਜ ਸੁਖ ਨਉ ਨਿਧ। ਸਰਬ ਕਲਿਆਣ ਜੇ ਮਨ ਮਹਿ ਚਾਹੈ, ਮਿਲ ਸਾਧੂ ਸੁਆਮੀ ਰਾਮ ਨਾਮ। ਸਾਸਤ ਸਿਮਰਤ ਬੇਦ ਵਖਾਣੀ, ਜਨਮ ਪਦਾਰਥ ਜੀਤ ਪਰਾਣੀ। ਕਾਮ ਕ੍ਰੋਧ ਨਿੰਦਾ ਪਰਹਰੀਐ, ਹਰ ਰਸਨਾ ਨਾਨਕ ਗਾਵਨਾ। ਜਿਸ ਰੂਪ ਨ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜੋ ਜੋ ਜਪੈ ਸੋਈ ਵਡ ਭਾਗੀ, ਬਹੁੜ ਨਾ ਜੋਨੀ ਪਾਵਨਾ। ਜਿਸਨੁ ਬਿਸਰੈ ਪੁਰਖ ਵਿਧਾਤਾ, ਜਲ ਤਾਉ ਫਿਰੈ ਰਹੈ ਨਿਤ ਤਾਤਾ। ਅਕਿਰਤ ਘਨੈ ਕਉ ਰਖੈ ਨ ਕੋਈ, ਨਰਕ ਘੋਰ ਮਹਿ ਪਾਵਨਾ। ਜੀਉ ਪ੍ਰਾਨ ਤਨ ਧਨ ਜਿਨ ਸਾਜਿਆ, ਮਾਤ ਗਰਭ ਮਹਿ ਰਾਖ ਨਿਵਾਜਿਆ। ਤਿਸ ਸਿਉ ਪ੍ਰੀਤ ਛਾਡਿ ਅਨ ਰਾਤਾ, ਕਾਹੂ ਸਿਰੈ ਨ ਲਾਵਨਾ। ਧਾਰ ਅਨੁਗ੍ਰਹ ਸੁਆਮੀ ਮੇਰੇ, ਘਟ ਘਟ ਵਸੇ ਸਭਨ ਕੈ ਨੇਰੇ। ਹਾਥ ਹਮਾਰੈ ਕਛੁਐ ਨਾਹੀ, ਜਿਸ ਜਨ ਆਏ ਤਿਸੈ ਜਨਾਵਨਾ। ਜਾਂ ਕੈ ਮਸਤਕ ਧੁਰ ਲੇਖ ਪਾਇਆ, ਤਿਸ ਹੀ ਪੁਰਖ ਨ ਵਿਆਪੈ ਮਾਇਆ। ਨਾਨਕ ਦਾਸ ਸਦਾ ਸਰਨਾਈ, ਦੂਸਰ ਲਵੈ ਨ ਲਾਵਨਾ।
ਆਗਿਆ ਦੂਖ ਸੂਖ ਸਭ ਕੀਨੇ, ਅੰਮ੍ਰਿਤ ਨਾਮ ਬਿਰਲੈ ਹੀ ਚੀਨੇ। ਤਾ ਕੀ ਕੀਮਤ ਕਹਿ ਨ ਜਾਈ, ਜਤ ਕਤ ਉਹੀ ਸਮਾਵਨਾ। ਸੋਈ ਭਗਤ ਸੋਈ ਵੱਡ ਦਾਤਾ, ਸੋਈ ਪੂਰਨ ਪੁਰਖ ਬਿਧਾਤਾ। ਬਾਲ ਸਹਾਈ ਸੋਈ ਤੇਰਾ, ਜੋ ਤੇਰੇ ਮਨ ਭਾਵਨਾ। ਮਿਰਤ ਦੂਖ ਸੂਖ ਲੇਖ ਪਾਏ, ਤਿਲ ਨਹੀਂ ਬਧੇ ਘਟਹਿ ਨਾ ਘਟਾਏ। ਸੋਈ ਹੋਏ ਜੇ ਕਰਤੇ ਭਾਵੈ, ਕਹਿ ਕੈ ਆਪ ਵੰਝਾਵਨਾ। ਅੰਧਕੂਪ ਤੇ ਸੇਈ ਕਾਢੇ, ਜਨਮ ਜਨਮ ਕੇ ਟੂਟੇ ਗਾਂਢੇ। ਕਿਰਪਾ ਧਾਰ ਰਖੇ ਕਰ ਆਪਣੇ, ਮਿਲ ਸਾਧੂ ਗੋਬਿੰਦ ਧਿਆਵਨਾ। ਤੇਰੀ ਕੀਮਤ ਕਹਿ ਨ ਜਾਈ, ਅਚਰਜ ਰੂਪ ਵੱਡੀ ਵਡਿਆਈ। ਭਗਤ ਦਾਨ ਮੰਗੈ ਜਨ ਤੇਰਾ, ਨਾਨਕ ਬਲ ਬਲ ਜਾਵਨਾ। ਮਾਰੂ ਵਾਰ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਵਿਣ ਗਾਹਕ ਗੁਣ ਵੇਚੀਐ, ਤਉ ਗੁਣ ਸਹਿਗੋ ਜਾਏ। ਗੁਣ ਕਾ ਗਾਹਕ ਜੇ ਮਿਲੈ, ਤਉ ਗੁਣ ਲਾਖ ਵਿਕਾਏ। ਗੁਣ ਤੇ ਗੁਣ ਮਿਲ ਪਾਈਐ, ਜੇ ਸਤਿਗੁਰ ਮਾਹਿ ਸਮਾਏ। ਮੋਲ ਅਮੋਲ ਨ ਪਾਈਐ, ਵਣਜ ਨ ਲੀਜੈ ਹਾਟ। ਨਾਨਕ ਪੂਰਾ ਤੋਲ ਹੈ, ਕਬਹੂ ਨਾ ਹੋਵੈ ਘਾਟ। ਮਹੱਲਾ ਚੌਥਾ। ਨਾਮ ਵਿਹੂਣੇ ਭਰਮਸੈ, ਆਵੇਹ ਜਾਵੇਹ ਨੀਤ। ਇਕ ਬਾਂਧੇ ਇਕ ਢੀਲਿਆ, ਇਕ ਸੁਖੀਏ ਹਰ ਪ੍ਰੀਤ। ਨਾਨਕ ਸੱਚਾ ਮਨ ਲੈ, ਸੱਚ ਕਰਨੀ ਸੱਚ ਰੀਤ। ਪੌੜੀ। ਗੁਰ ਤੇ ਗਿਆਨ ਪਾਇਆ, ਅਤ ਖੜਗ ਕਰਾਰਾ। ਦੂਜਾ ਭ੍ਰਮ ਗੜ ਕਟਿਆ, ਮੋਹ ਲੋਭ ਅਹੰਕਾਰਾ। ਹਰ ਕਾ ਨਾਮ ਮਨ ਵਸਿਆ, ਗੁਰ ਸ਼ਬਦ ਵਿਚਾਰਾ। ਸਾਚ ਸੰਜਮ ਮਤ ਊਤਮਾ, ਹਰ ਲਗਾ ਪਿਆਰਾ। ਸਭ ਸੱਚੋ ਸੱਚ ਵਰਤਦਾ, ਸਾਚ ਸਿਰਜਣਹਾਰਾ। ਸ਼ਲੋਕ ਮਹੱਲਾ ਤੀਜਾ। ਕੇਦਾਰਾ ਰਾਗਾਂ ਵਿੱਚ ਜਾਣੀਐ ਭਾਈ, ਸ਼ਬਦੇ ਕਰੇ ਪਿਆਰ। ਸਤ ਸੰਗਤ ਸਿਉ ਮਿਲਦੋ ਰਹੈ, ਸੱਚੇ ਧਰੇ ਪਿਆਰ। ਵਿੱਚੋਂ ਮਲ ਕਟੇ ਆਪਣੀ, ਕੁੱਲਾਂ ਕਾ ਕਰੇ ਉਧਾਰ। ਗੁਣਾ ਕੀ ਰਾਸ ਸੰਗ੍ਰਹਿ, ਅਵਗਣ ਕੱਢੈ ਵਿਡਾਰ। ਨਾਨਕ ਮਿਲਿਆ ਸੋ ਜਾਣੀਐ, ਗੁਰੂ ਨ ਛੋਡੈ ਆਪਣਾ, ਦੂਜੈ ਨਾ ਧਰੇ ਪਿਆਰ। ਮਹੱਲਾ ਚੌਥਾ।
ਸਾਗਰ ਦੇਖੂੰ ਡਰ ਮਰੂੰ, ਭੈ ਤੇਰੈ ਡਰ ਨਾਹੀ। ਗੁਰ ਕੈ ਸ਼ਬਦ ਸੰਤੋਖੀਆ, ਨਾਨਕ ਬਿਗਸਾ ਨਾਈ। ਮਹੱਲਾ ਚੌਥਾ। ਚੜ ਬੋਹਿਥੈ ਚਾਲ ਸੋ ਸਾਗਰ ਲਹਿਰੀ ਦੇ, ਠਾਕ ਨ ਸੱਚੈ ਬੋਹਿਥੈ ਜੇ ਗੁਰ ਧੀਰਕ ਦੇ। ਤਿਤ ਦਰ ਜਾਏ ਉਤਾਰੀਆ, ਗੁਰ ਦਿਸੈ ਸਾਵਧਾਨ। ਨਾਨਕ ਨਦਰੀ ਪਾਈਐ, ਦਰਗਹਿ ਚੱਲੈ ਮਾਨ। ਪੌੜੀ। ਨਿਹਕੰਟਕ ਰਾਜ ਭੁੰਚ ਤੂੰ, ਗੁਰਮੁਖ ਸੱਚ ਕਮਾਈ। ਸੱਚੈ ਤਖਤ ਬੈਠਾ ਨਿਆਉ ਕਰ, ਸਤ ਸੰਗਤ ਮੇਲ ਮਿਲਾਈ। ਸੱਚਾ ਉਪਦੇਸ ਹਰ ਜਾਪਨਾ, ਹਰ ਸਿਉ ਬਣ ਆਈ। ਐਥੈ ਸੁਖ ਦਾਤਾ ਮਨ ਵਸੈ, ਅੰਤ ਹੋਏ ਸਖਾਈ। ਹਰ ਸਿਉ ਪ੍ਰੀਤ ਊਪਜੀ, ਗੁਰ ਸੋਜੀ ਪਾਈ। ਸ਼ਲੋਕ ਮਹੱਲਾ ਪਹਿਲਾ। ਭੂਲੀ ਭੂਲੀ ਮੈਂ ਫਿਰੀ, ਪਾਦਰ ਕਹੈ ਨ ਕੋਏ। ਪੂਛੋ ਜਾਏ ਸਿਆਣਿਆ, ਦੁਖ ਕਾਟੈ ਮੇਰਾ ਕੋਏ। ਸਤਿਗੁਰ ਸਾਚਾ ਮਨ ਵਸੈ, ਸਾਜਨ ਉਤ ਹੀ ਠਾਏ। ਨਾਨਕ ਮਨ ਤ੍ਰਿਪਤਾਸੀਐ, ਸਿਫਤੀ ਸਾਚੈ ਨਾਏ। ਮਹੱਲਾ ਤੀਜਾ। ਆਪੇ ਕਰਨੀ ਕਾਰ ਆਪ, ਆਪੇ ਕਰੇ ਰਜਾਏ। ਆਪੇ ਕਿਸ ਹੀ ਬਖਸ਼ ਲਏ, ਆਪੇ ਕਾਰ ਕਮਾਏ। ਨਾਨਕ ਚਾਨਣ ਗੁਰ ਮਿਲੇ, ਦੁਖ ਬਿਖ ਜਾਲੀ ਨਾਏ। ਪੌੜੀ। ਮਾਇਆ ਵੇਖ ਨਾ ਭੁੱਲ, ਤੂੰ ਮਨ ਮੁਖ ਮੂਰਖਾ। ਚਲਦਿਆਂ ਨਾਲ ਨਾ ਚੱਲਈ, ਸਭ ਝੂਠ ਦਰਬ ਲੱਖਾ। ਅਗਿਆਨੀ ਅੰਧ ਨ ਬੂਝਈ, ਸਿਰ ਉਪਰ ਜਮ ਖੜਗ ਕਲਖਾ। ਗੁਰ ਪ੍ਰਸਾਦੀ ਉਬਰੇ, ਜਿਨ ਹਰ ਰਸ ਚਖਾ। ਆਪ ਕਰਾਏ ਕਰੇ ਆਪ, ਆਪੇ ਹਰ ਰਖਾ। ਸ਼ਲੋਕ ਮਹੱਲਾ ਤੀਜਾ। ਜਿਨਾ ਗੁਰ ਨਹੀਂ ਭੇਟਿਆ, ਭੈ ਕੀ ਨਾਹੀ ਬਿੰਦ। ਆਵਨ ਜਾਵਨ ਦੁਖ ਘਣਾ, ਕਦੇ ਨ ਚੂਕੈ ਚਿੰਦ। ਕਾਪੜ ਜਿਵੈ ਪਛੋੜੀਐ, ਘੜੀ ਮਹੁਤ ਘੜੀਆਲ। ਨਾਨਕ ਸੱਚੇ ਨਾਮ ਬਿਨ, ਸਿਰੋ ਨ ਚੁੱਕੈ ਜੰਜਾਲ। ਮਹੱਲਾ ਤੀਜਾ। ਤ੍ਰਿਭਵਨ ਢੂੰਡੀ ਸੱਜਣਾ, ਹਉ ਮੈਂ ਬੁਰੀ ਜਗਤ। ਨਾ ਝੁਰ ਹੀਅੜੇ ਸੱਚ ਚਉ, ਨਾਨਕ ਸੱਚੋ ਸੱਚ। ਪੌੜੀ। ਗੁਰਮੁਖ ਆਪੇ ਬਖਸ਼ਿਓਨ, ਹਰ ਨਾਮ ਸਮਾਣੇ। ਆਪੇ ਭਗਤੀ ਲਾਇਓਨ, ਗੁਰ ਸ਼ਬਦ ਨੀਸ਼ਾਨ। ਸਨਮੁਖ ਸਦਾ ਸੋਹਣੇ, ਸੱਚੈ ਦਰ ਜਾਣੇ। ਐਥੈ ਓਥੈ ਮੁਕਤ ਹੈ, ਜਿਨ ਰਾਮ ਪਛਾਣ।
ਧੰਨ ਧੰਨ ਸੇ ਜਨ ਜਿਨ ਹਰਿ ਸੇਵਿਆ, ਤਿਨ ਹਉ ਕੁਰਬਾਣੀ। ਸ਼ਲੋਕ ਮਹੱਲਾ ਪਹਿਲਾ। ਮਹਿਲ ਕੁਚੱਜੀ ਮੜਵੜੀ, ਕਾਲੀ ਮਨਹੁ ਕੁਸੁੱਧ। ਜੇ ਗੁਣ ਹੋਵਨ ਤਾਂ ਪਿਰ ਰਵੈ, ਨਾਨਕ ਅਵਗੁਣ ਮੁੰਦ। ਮਹੱਲਾ ਪਹਿਲਾ। ਸਾਚ ਸੀਲ ਸਚ ਸੰਜਮੀ ਸਾ ਪੂਰੀ ਪਰਵਾਰ, ਨਾਨਕ ਅਹਨਿਸ ਸਦਾ ਭਲੀ ਪਿਰ ਕੈ ਹੇਤ ਪਿਆਰ। ਪਉੜੀ। ਆਪਣਾ ਆਪ ਪਛਾਣਿਆ, ਨਾਮ ਨਿਧਾਨ ਪਾਇਆ, ਕਿਰਪਾ ਕਰ ਕੈ ਆਪਣੀ ਗੁਰ ਸ਼ਬਦ ਮਿਲਾਇਆ। ਗੁਰ ਕੀ ਬਾਣੀ ਨਿਰਮਲੀ, ਹਰ ਰਸ ਪੀਆਇਆ। ਹਰ ਰਸ ਜਿਨੀ ਚਾਖਿਆ, ਅਨ ਰਸ ਠਾਕ ਰਹਾਇਆ। ਹਰ ਰਸ ਪੀ ਸਦਾ ਤ੍ਰਿਪਤ ਭਏ, ਫਿਰ ਤ੍ਰਿਸ਼ਨਾ ਭੁਖ ਗਵਾਇਆ। ਮਾਰੂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਰਨ ਕਮਲ ਹਿਰਦੈ ਨਿਤ ਧਾਰੀ, ਗੁਰ ਪੂਰਾ ਖਿਨ ਖਿਨ ਨਮਸਕਾਰੀ। ਤਨ ਮਨ ਅਰਪ ਧਰੀ ਸਭ ਆਗੈ, ਜਗ ਮਹਿ ਨਾਮ ਸੁਹਾਵਨਾ। ਸੋ ਠਾਕੁਰ ਕਿਉ ਮਨਹੁ ਵਿਸਾਰੀ, ਜੀਉ ਪਿੰਡ ਦੇ ਸਾਜ ਸਵਾਰੀ। ਸਾਸ ਗਰਾਸ ਸਮਾਲੇ ਕਰਤਾ, ਕੀਤਾ ਆਪਣਾ ਪਾਵਨਾ। ਜਾਂ ਤੇ ਬਿਰਥਾ ਕੋਊ ਨਾਹੀ, ਆਠ ਪਹਿਰ ਹਰ ਰਖ ਮਨ ਮਾਹੀ। ਸਾਧ ਸੰਗ ਭਜ ਅਚੁੱਤ ਸੁਆਮੀ, ਦਰਗਹਿ ਸੋਭਾ ਪਾਵਨਾ। ਚਾਰ ਪਦਾਰਥ ਅਸ਼ਟ ਦਸਾਂ ਸਿੱਧ, ਨਾਮ ਨਿਧਾਨ ਸਹਿਜ ਸੁਖ ਨਉ ਨਿਧ। ਸਰਬ ਕਲਿਆਣ ਜੇ ਮਨ ਮਹਿ ਚਾਹੈ, ਮਿਲ ਸਾਧੂ ਸੁਆਮੀ ਰਾਮ ਨਾਮ। ਸਾਸਤ ਸਿਮਰਤ ਬੇਦ ਵਖਾਣੀ, ਜਨਮ ਪਦਾਰਥ ਜੀਤ ਪਰਾਣੀ। ਕਾਮ ਕ੍ਰੋਧ ਨਿੰਦਾ ਪਰਹਰੀਐ, ਹਰ ਰਸਨਾ ਨਾਨਕ ਗਾਵਨਾ। ਜਿਸ ਰੂਪ ਨ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜੋ ਜੋ ਜਪੈ ਸੋਈ ਵਡ ਭਾਗੀ, ਬਹੁੜ ਨਾ ਜੋਨੀ ਪਾਵਨਾ। ਜਿਸਨੁ ਬਿਸਰੈ ਪੁਰਖ ਵਿਧਾਤਾ, ਜਲਤਾ ਫਿਰੈ ਰਹੈ ਨਿਤ ਤਾਤਾ। ਅਕਿਰਤ ਘਨੈ ਕਉ ਰਖੈ ਨ ਕੋਈ, ਨਰਕ ਘੋਰ ਮਹਿ ਪਾਵਨਾ। ਜੀਉ ਪ੍ਰਾਨ ਤਨ ਧਨ ਜਿਨ ਸਾਜਿਆ, ਮਾਤ ਗਰਭ ਮਹਿ ਰਾਖ ਨਿਵਾਜਿਆ। ਤਿਸ ਸਿਉ ਪ੍ਰੀਤ ਛਾਡਿ ਅਨ ਰਾਤਾ, ਕਾਹੂ ਸਿਰੈ ਨ ਲਾਵਨਾ।
ਧਾਰ ਅਨੁਗ੍ਰਹ ਸੁਆਮੀ ਮੇਰੇ, ਘਟ ਘਟ ਵਸੇ ਸਭਨ ਕੈ ਨੇਰੇ। ਹਾਥ ਹਮਾਰੈ ਕਛੁਐ ਨਾਹੀ, ਜਿਸ ਜਨ ਆਏ ਤਿਸੈ ਜਨਾਮਨਾ। ਜਾਂ ਕੈ ਮਸਤਕ ਧੁਰ ਲੇਖ ਪਾਇਆ, ਤਿਸ ਹੀ ਪੁਰਖ ਨ ਵਿਆਪੈ ਮਾਇਆ। ਨਾਨਕ ਦਾਸ ਸਦਾ ਸਰਨਾਈ, ਦੂਸਰ ਲਵੈ ਨ ਲਾਵਨਾ। ਆਗਿਆ ਦੂਖ ਸੂਖ ਸਭ ਕੀਨੇ, ਅੰਮ੍ਰਿਤ ਨਾਮ ਬਿਰਲੈ ਹੀ ਚੀਨੇ। ਤਾਂ ਕੀ ਕੀਮਤ ਕਹਿ ਨ ਜਾਈ, ਜਤ ਕਤ ਉਹੀ ਸਮਾਵਨਾ। ਸੋਈ ਭਗਤ ਸੋਈ ਵੱਡ ਦਾਤਾ, ਸੋਈ ਪੂਰਨ ਪੁਰਖ ਵਿਧਾਤਾ। ਬਾਲ ਸਹਾਈ ਸੋਈ ਤੇਰਾ, ਜੋ ਤੇਰੇ ਮਨ ਭਾਵਨਾ। ਮਿਰਤ ਦੂਖ ਸੂਖ ਲੇਖ ਪਾਏ, ਤਿਲ ਨਹੀਂ ਬਧੇ ਘਟਹਿ ਨਾ ਘਟਾਏ। ਸੋਈ ਹੋਏ ਜੇ ਕਰਤੇ ਭਾਵੈ, ਕਹਿ ਕੈ ਆਪ ਵੰਝਾਵਨਾ। ਅੰਧ ਕੂਪ ਤੇ ਸੇਈ ਕਾਢੇ, ਜਨਮ ਜਨਮ ਕੇ ਟੂਟੇ ਗਾਂਢੇ। ਕਿਰਪਾ ਧਾਰ ਰਖੇ ਕਰ ਆਪਣੇ, ਮਿਲ ਸਾਧੂ ਗੋਬਿੰਦ ਧਿਆਵਨਾ। ਤੇਰੀ ਕੀਮਤ ਕਹਿ ਨ ਜਾਈ, ਅਚਰਜ ਰੂਪ ਵੱਡੀ ਵਡਿਆਈ। ਭਗਤ ਦਾਨ ਮੰਗੈ ਜਨ ਤੇਰਾ, ਨਾਨਕ ਬਲ ਬਲ ਜਾਵਨਾ। ਮਾਰੂ ਵਾਰ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਵਿਣ ਗਾਹਕ ਗੁਣ ਵੇਚੀਐ, ਤਉ ਗੁਣ ਸਹਿਗੋ ਜਾਏ। ਗੁਣ ਕਾ ਗਾਹਕ ਜੇ ਮਿਲੈ, ਤਉ ਗੁਣ ਲਾਖ ਵਿਕਾਏ। ਗੁਣ ਤੇ ਗੁਣ ਮਿਲ ਪਾਈਐ, ਜੇ ਸਤਿਗੁਰ ਮਾਹਿ ਸਮਾਏ। ਮੋਲ ਅਮੋਲ ਨ ਪਾਈਐ, ਵਣਜ ਨ ਲੀਜੈ ਹਾਟ। ਨਾਨਕ ਪੂਰਾ ਤੋਲ ਹੈ, ਕਬਹੂ ਨਾ ਹੋਵੈ ਘਾਟ। ਮਹੱਲਾ ਚੌਥਾ। ਨਾਮ ਵਿਹੂਣੇ ਭਰਮਸੈ, ਆਵੇਹ ਜਾਵੇਹ ਨੀਤ। ਇਕ ਬਾਂਦੇ ਇਕ ਢੀਲਿਆ, ਇਕ ਸੁਖੀਏ ਹਰ ਪ੍ਰੀਤ। ਨਾਨਕ ਸੱਚਾ ਮਨ ਲੈ, ਸੱਚ ਕਰਨੀ ਸੱਚ ਰੀਤ। ਪੌੜੀ। ਗੁਰ ਤੇ ਗਿਆਨ ਪਾਇਆ, ਅਤ ਖੜਗ ਕਰਾਰਾ। ਦੂਜਾ ਭ੍ਰਮ ਗੜ ਕਟਿਆ, ਮੋਹ ਲੋਭ ਅਹੰਕਾਰਾ। ਹਰ ਕਾ ਨਾਮ ਮਨ ਵਸਿਆ, ਗੁਰ ਸ਼ਬਦ ਵਿਚਾਰਾ। ਸਾਚ ਸੰਜਮ ਮਤ ਊਤਮਾ, ਹਰ ਲਗਾ ਪਿਆਰਾ। ਸਭ ਸੱਚੋ ਸੱਚ ਵਰਤਦਾ, ਸਾਚ ਸਿਰਜਣਹਾਰਾ। ਸ਼ਲੋਕ ਮਹੱਲਾ ਤੀਜਾ।
ਕੇਦਾਰਾ ਰਾਗਾਂ ਵਿੱਚ ਜਾਣੀਐ ਭਾਈ, ਸ਼ਬਦੇ ਕਰੇ ਪਿਆਰ। ਸਤ ਸੰਗਤ ਸਿਉ ਮਿਲਦੋ ਰਹੈ, ਸੱਚੇ ਧਰੇ ਪਿਆਰ। ਵਿੱਚੋਂ ਮਲ ਕਟੇ ਆਪਣੀ, ਕੁੱਲਾਂ ਕਾ ਕਰੇ ਉਧਾਰ। ਗੁਣਾ ਕੀ ਰਾਸ ਸੰਗ੍ਰਹਿ, ਅਵਗਣ ਕੱਢੈ ਵਿਡਾਰ। ਨਾਨਕ ਮਿਲਿਆ ਸੋ ਜਾਣੀਐ, ਗੁਰੂ ਨ ਛੋਡੈ ਆਪਣਾ, ਦੂਜੈ ਨਾ ਧਰੇ ਪਿਆਰ। ਮਹੱਲਾ ਚੌਥਾ। ਸਾਗਰ ਦੇਖੋ ਡਰ ਮਰੋ, ਭੈ ਤੇਰੈ ਡਰ ਨਾਹੀ। ਗੁਰ ਕੈ ਸ਼ਬਦ ਸੰਤੋਖੀਆ, ਨਾਨਕ ਬਿਗਸਾ ਨਾਈ। ਮਹੱਲਾ ਚੌਥਾ। ਚੜ ਬੋਹਿਥੈ ਚਾਲ ਸੋ ਸਾਗਰ ਲਹਿਰੀ ਦੇ, ਠਾਕ ਨ ਸੱਚੈ ਬੋਹਿਥੈ ਜੇ ਗੁਰ ਧੀਰਕ ਦੇ। ਤਿਤ ਦਰ ਜਾਏ ਉਤਾਰੀਆ, ਗੁਰ ਦਿਸੈ ਸਾਵਧਾਨ। ਨਾਨਕ ਨਦਰੀ ਪਾਈਐ, ਦਰਗਹਿ ਚੱਲੈ ਮਾਨ। ਪੌੜੀ। ਨਿਹਕੰਟਕ ਰਾਜ ਭੁੰਚ ਤੂੰ, ਗੁਰਮੁਖ ਸੱਚ ਕਮਾਈ। ਸੱਚੈ ਤਖਤ ਬੈਠਾ ਨਿਆਉ ਕਰ, ਸਤ ਸੰਗਤ ਮੇਲ ਮਿਲਾਈ। ਸੱਚਾ ਉਪਦੇਸ ਹਰ ਜਾਪਨਾ, ਹਰ ਸਿਉ ਬਣ ਆਈ। ਐਥੈ ਸੁਖ ਦਾਤਾ ਮਨ ਵਸੈ, ਅੰਤ ਹੋਏ ਸਖਾਈ। ਹਰ ਸਿਉ ਪ੍ਰੀਤ ਊਪਜੀ, ਗੁਰ ਸੋਜੀ ਪਾਈ। ਸ਼ਲੋਕ ਮਹੱਲਾ ਪਹਿਲਾ। ਭੂਲੀ ਭੂਲੀ ਮੈਂ ਫਿਰੀ, ਪਾਦਰ ਕਹੈ ਨ ਕੋਏ। ਪੂਛੋ ਜਾਏ ਸਿਆਣਿਆ, ਦੁਖ ਕਾਟੈ ਮੇਰਾ ਕੋਏ। ਸਤਿਗੁਰ ਸਾਚਾ ਮਨ ਵਸੈ, ਸਾਜਨ ਉਤ ਹੀ ਠਾਏ। ਨਾਨਕ ਮਨ ਤ੍ਰਿਪਤਾਸੀਐ, ਸਿਫਤੀ ਸਾਚੈ ਨਾਏ। ਮਹੱਲਾ ਤੀਜਾ। ਆਪੇ ਕਰਨੀ ਕਾਰ ਆਪ, ਆਪੇ ਕਰੇ ਰਜਾਏ। ਆਪੇ ਕਿਸ ਹੀ ਬਖਸ਼ ਲਏ, ਆਪੇ ਕਾਰ ਕਮਾਏ। ਨਾਨਕ ਚਾਨਣ ਗੁਰ ਮਿਲੇ, ਦੁਖ ਬਿਖ ਜਾਲੀ ਨਾਏ। ਪੌੜੀ। ਮਾਇਆ ਵੇਖ ਨਾ ਭੁੱਲ, ਤੂੰ ਮਨ ਮੁਖ ਮੂਰਖਾ। ਚਲਦਿਆਂ ਨਾਲ ਨਾ ਚੱਲਈ, ਸਭ ਝੂਠ ਦਰਬ ਲੱਖਾ। ਅਗਿਆਨੀ ਅੰਧ ਨ ਬੂਝਈ, ਸਿਰ ਉਪਰ ਜਮ ਖੜਗ ਕਲਖਾ। ਗੁਰ ਪ੍ਰਸਾਦੀ ਉਬਰੇ, ਜਿਨ ਹਰ ਰਸ ਚਖਾ। ਆਪ ਕਰਾਏ ਕਰੇ ਆਪ, ਆਪੇ ਹਰ ਰਖਾ। ਸ਼ਲੋਕ ਮਹੱਲਾ ਤੀਜਾ। ਜਿਨਾ ਗੁਰ ਨਹੀਂ ਭੇਟਿਆ, ਭੈ ਕੀ ਨਾਹੀ ਬਿੰਦ। ਆਵਨ ਜਾਵਨ ਦੁਖ ਘਣਾ, ਕਦੇ ਨ ਚੂਕੈ ਚਿੰਦ।
ਕਾਪੜ ਜਿਵੈ ਪਛੋੜੀਐ, ਘੜੀ ਬਹੁਤ ਘੜੀਆਲ। ਨਾਨਕ ਸੱਚੇ ਨਾਮ ਬਿਨ ਸਿਰਹੁ ਨ ਚੁੱਕੈ ਜੰਜਾਲ। ਮਹੱਲਾ ਤੀਜਾ। ਤ੍ਰਿਭਵਨ ਢੂੰਢੀ ਸੱਜਣਾ, ਹਉਮੈ ਬੁਰੀ ਜਗਤ। ਨਾ ਝੁਰ ਹੀਅੜੇ ਸੱਚ ਚਉ, ਨਾਨਕ ਸੱਚੋ ਸੱਚ। ਪਉੜੀ। ਗੁਰਮੁਖ ਆਪੇ ਬਖਸ਼ਿਓਨ, ਹਰ ਨਾਮ ਸਮਾਣੇ, ਆਪੇ ਭਗਤੀ ਲਾਇਓਨ, ਗੁਰ ਸ਼ਬਦ ਨੀਸ਼ਾਣੇ। ਸਨਮੁਖ ਸਦਾ ਸੋਹਣੇ, ਸੱਚੈ ਦਰ ਜਾਣੇ, ਐਥੈ ਓਥੈ ਮੁਕਤ ਹੈ, ਜਿਨ ਰਾਮ ਪਛਾਣੇ। ਧੰਨ ਧੰਨ ਸੇ ਜਨ ਜਿਨ ਹਰ ਸੇਵਿਆ, ਤਿਨ ਹਉ ਕੁਰਬਾਣੀ। ਸ਼ਲੋਕ ਮਹੱਲਾ ਪਹਿਲਾ। ਮਹਿਲ ਕੁਚੱਜੀ ਮੜਵੜੀ, ਕਾਲੀ ਮਨਹੁ ਕੁਸੁੱਧ। ਜੇ ਗੁਣ ਹੋਵਨ ਤਾਂ ਪਿਰ ਰਵੈ, ਨਾਨਕ ਅਵਗੁਣ ਮੁੰਦ। ਮਹੱਲਾ ਪਹਿਲਾ। ਸਾਚ ਸੀਲ ਸੱਚ ਸੰਜਮੀ ਸਾ ਪੂਰੀ ਪਰਵਾਰ। ਨਾਨਕ ਅਹਨਿਸ ਸਦਾ ਭਲੀ, ਪਿਰ ਕੈ ਹੇਤ ਪਿਆਰ। ਪਉੜੀ। ਆਪਣਾ ਆਪ ਪਛਾਣਿਆ, ਨਾਮ ਨਿਧਾਨ ਪਾਇਆ, ਕਿਰਪਾ ਕਰ ਕੈ ਆਪਣੀ ਗੁਰ ਸ਼ਬਦ ਮਿਲਾਇਆ। ਗੁਰ ਕੀ ਬਾਣੀ ਨਿਰਮਲੀ, ਹਰ ਰਸ ਪੀਆਇਆ। ਹਰ ਰਸ ਜਿਨੀ ਚਾਖਿਆ, ਅਨ ਰਸ ਠਾਕ ਰਹਾਇਆ। ਹਰ ਰਸ ਪੀ ਸਦਾ ਤ੍ਰਿਪਤ ਭਏ, ਫਿਰ ਤ੍ਰਿਸ਼ਨਾ ਭੁਖ ਗਵਾਇਆ।